ਇਹ ਬਾਈ ਆਪਣੇ ਭਰਤ ਪੈ ਰਹੀ ਹੈ। ਹਾਂ ਲਿਆ ਸੀ, ਭਰਤ ਪਾਉਣੀ ਸ਼ੁਰੂ ਕਰਤੀ। 75 ਖੜਾ ਇੱਧਰ ਡੈਡੀ, ਇੱਧਰ ਪਾਲ ਉਰੀ ਕੋਟ ਦੋਨੇ ਤੋਂ ਬਾਈ ਭਰਤ ਪਾ ਰਹੇ ਨੇ। 300 ਰੁਪਏ ਟਰਾਲੀ ਕਰੀ ਹੈ। ਭਰਤ ਜਿਹੜੀ ਪੈ ਰਹੀ ਹੈ ਬਾਈ, 2 ਦਿਨ ਹੋ ਗਏ ਭਰਤ ਪਾਉਂਦੇ ਨੂੰ।
ਤੇ ਲਾ ਲਿਆ ਬਈ।
ਤੇ ਠੀਕ ਹੁਣ ਪਾਲ ਪੈ ਗਿਆ ਵੀਡੀਓ ਦਾ ਮਸਲਾ, ਵੀਡੀਓ ਦੇਖਣ ਦੇ ਮੇਰੇ ਪਾਲ ਪੈ ਗਿਆ।
ਹੋਰ ਗੱਲ ਪੱਕੀ ਆ। ਆਪਾਂ ਬਾਅਦ ਚ ਬਣਾ ਲਾਂਗੇ, ਕੱਟ ਦਾਂਗੇ।
ਤਾਂ ਕੱਟਣ ਦਾ ਕੰਮ ਯਾਰ, ਅੱਗੇ ਪੈ ਗਿਆ ਵਿਚਾਰਾ।
ਰੇਸ ਨਹੀਂ ਹੈਗੀ ਜ਼ਿਆਦਾ, ਰੇਸ ਹੌਲੀ ਰੱਖਿਆ ਕਰ।
ਉਹ ਉਹਨੂੰ ਹਿਸਾਬ ਨਹੀਂ ਆਉਂਦਾ,
ਸਲਿੱਪ ਤਾਂ ਬਾਹਲੇ ਸਲਿੱਪ ਲੈਂਦਾ ਵਾ।
ਉਹਨੂੰ ਕੋਈ ਨਹੀਂ ਆਉਂਦਾ ਹੈਗਾ। ਟਰਾਲੀ ਇਹ ਮੁੜ ਕੇ ਆਊ ਜਿਸ ਤਰ੍ਹਾਂ ਮੜਾ ਗੌਰ ਕਰ ਬਾਈ ਬਣੇ।
ਹੈਂ?
ਇਹਨੂੰ ਕਹਿਣਾ।
ਹਾਂ, ਇੱਕ ਗੇੜਾ ਤਾਂ ਇਹ ਲਿਆਊਗਾ।
ਹਾਂ, ਲਾਸਟ ਗੇੜਾ ਇਹ ਲਾਊਗਾ।
ਉਹ ਐ ਲਵੇ ਵਧੀਆ ਲੱਗ ਗਈ ਹੁਣ ਮਹਾ।
ਹੋਰ ਹੋਰ ਵਾਧੂ।
ਵਾਧੂ ਤਾਂ ਉਹ ਆਲਾ ਹੀ ਕਹਿੰਦਾ ਸੀ ਵਿਕਰਾ ਪਾਲੇ ਲਕੋ ਤੇ।
ਉਹ ਬਸ ਖੁੰਝਾ ਰਹਿਣਾ ਮਾੜਾ ਜਿਹਾ, ਖੁੰਝੀ ਤੇ ਡਿੱਗ ਜੂਗੀ।
ਫੁੱਲ ਬੜਾ ਫੁੱਲ ਕਰਤਾ, ਫੁੱਲ ਬੜਾ ਫੁੱਲ ਕਰਤਾ ਉਹਦਾ। ਹੁਣ ਜਾਣਦੇ ਨਹੀਂ ਹੁੰਦੇ ਤਾਂ ਯਾਰ, ਥੱਲੇ ਤਾਂ ਕਦੋਂ ਮਰਜ਼ੀ ਲਿਆ। ਜਿਸ ਤਰ੍ਹਾਂ ਉਹ ਖਰਾਬ ਕਰੂ ਚੱਲ ਚੱਲ।
ਕੁਛ ਨੀ ਕਰਦਾ, ਕੁਛ ਨੀ ਕਰਦਾ, ਕੁਛ ਨੀ ਹੁੰਦਾ। ਬਾਹਰ ਲਾਈਆਂ ਮਾ ਲਾਈਆਂ, ਫਿਰ ਆਪਾਂ ਮਗਰ ਲੋਡ ਕਰ ਲੈਣਾ।
ਠੀਕ ਹੈ ਪੱਕਾ। ਥੋੜੇ ਜਿਹਾ ਲਾਊ ਕਿਹੜਾ ਹੁਣ। ਜੇ ਕਿਸੇ ਹਿਸਾਬ ਨਾਲ ਆਹ ਦੋ ਕਕਰਾ ਉਰੋਂ ਖਿੱਚੇ ਜਾਣ ਨਾ ਪਚੱਤਰਾ ਬੜਾ ਵਧੀਆ। ਥੋੜੇ ਜਿਹੇ ਨੂੰ ਮੇਰੇ ਹਿਸਾਬ ਨਾਲ ਇੱਥੇ ਹੀ ਵਿਖਾ ਦੂ।
ਉਹ ਮਾਂ ਓਏ, ਉਹ ਖੁੰਝਾ ਭਰ ਤੇ ਸੈੱਟ ਨਹੀਂ ਹੁੰਦਾ।
ਹਾਂ ਹਾਂ, ਉਹ ਤੂੰ ਤਾਂ
ਹੁਣ ਮੈਂ ਕਰਾਹ ਛੱਡੂ ਲਾਉਣੇ ਨੂੰ ਆਹ।
ਹਾਂ ਨਾ, ਉਹ ਤਾਂ ਵਾਧੂ ਆ ਗਈ ਉੱਥੇ।
ਇਹ ਭਾਰ ਤੇ ਕਰਾਹ ਉਹਦਾ ਡਿੱਗੂ ਸੌਖਾ ਨਹੀਂ। ਉਰੇ ਫਿਰ ਉਹਨਾਂ ਡਿੱਗੂ ਨਾ ਫਿਰ ਬਾਹਲੀ।
ਉਹਦਾ ਬਣਾ ਕੇ ਚੱਕ।